ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 72 ਘੰਟਿਆਂ ਦੇ ਪੰਜਾਬ ਦੇ ਮੌਸਮ ਦੀ। ਆਉਂਦੇ 3 ਦਿਨਾਂ ਦੇ ਵਿੱਚ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਔਰ ਮੀਂਹ ਦੇ ਆਸਾਰ ਕਿੱਥੇ ਹੋਣਗੇ ਤੇ ਕਿੰਨੇ ਕੁ ਹੋਣਗੇ, ਪੰਜਾਬ ਦੇ ਵਿੱਚ ਕੀ ਮੀਂਹ ਲੱਗਣਗੇ ਜਾਂ ਨਹੀਂ ਲੱਗਣਗੇ ਆਉਂਦੇ 3-4 ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਨੂੰ ਦਿਆਂਗੇ। ਜੇਕਰ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖਦੇ ਹਾਂ ਜੀ, ਸ਼ਾਮ ਦੇ ਆਥਣ ਦੇ ਲਗਭਗ 5:30 ਵੱਜਣ ਜਾ ਰਹੇ ਆ। ਦਿਨ ਹੈ ਜੀ ਅੱਜ 22 ਸਤੰਬਰ ਦਾ, ਆਥਣ ਦਾ ਵੇਲਾ ਹੋ ਚੁੱਕਿਆ, ਦਿਨ ਦੇ ਆਪਾਂ ਅਖੀਰਲੇ ਪੜਾਅ 'ਤੇ ਪੁੱਜ ਚੁੱਕੇ ਹਾਂ। ਪੰਜਾਬ ਦੀ ਗੱਲ ਕਰੀਏ ਤੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਬਣਿਆ ਹੋਇਆ, ਗਰਮ ਬਣਿਆ ਹੋਇਆ। ਟੈਂਪਰੇਚਰ ਵਾਲੇ ਪੱਖੋਂ ਦੇਖਦੇ ਹਾਂ ਤੇ ਬੀਤੇ 24 ਘੰਟਿਆਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਕਾਫੀ ਉਛਾਲ ਆਇਆ। ਜਿੱਥੇ ਟੈਂਪਰੇਚਰ 34-35 'ਤੇ ਜਾ ਰਹੇ ਸੀ, ਉਹ ਹੁਣ ਜਿਹੜੇ ਤਾਂਹ ਚੱਲਦੇ ਹੋਏ 37-38 'ਤੇ ਜਾ ਰਹੇ ਨੇ, ਕਿਉਂਕਿ ਗਰਮ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ, ਜਿਹਦੇ ਨਾਲ ਪੰਜਾਬ ਦੇ ਜਿਹੜੇ ਤਾਂ ਪਹਾੜਾਂ ਦੇ ਰੇਂਜ 'ਚ ਆਉਂਦੇ ਖੇਤਰ ਹੈ, ਇੱਥੇ 34, 33, 34, 35 ਇਹਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਪਿਛਾਂਹ ਨੂੰ ਜਾਵਾਂਗੇ ਜੀ, ਮਾਨਸਾ ਜ਼ਿਲ੍ਹਾ, ਬਰਨਾਲਾ ਜ਼ਿਲ੍ਹਾ, ਫਿਰੋਜ਼ਪੁਰ, ਫਾਜ਼ਿਲਕਾ, ਲੁਧਿਆਣਾ, ਇਹਨਾਂ ਖੇਤਰਾਂ ਦੇ ਵਿੱਚ ਟੈਂਪਰੇਚਰ ਦੇ ਵਿੱਚ ਉਛਾਲ ਆਇਆ ਅਤੇ ਇੱਥੇ 37, 38 ਦੇ ਆਸ-ਪਾਸ ਟੈਂਪਰੇਚਰ ਦਰਜ ਹੋ ਰਹੇ ਨੇ। ਇਸ ਤੋਂ ਇਲਾਵਾ ਜੀ ਜੇਕਰ ਆਉਂਦੇ ਦਿਨਾਂ ਦੀ ਆਪਾਂ ਰਿਪੋਰਟ ਦੇਖਦੇ ਹਾਂ, ਅੱਜ ਰਾਤ ਮੌਸਮ ਬਿਲਕੁਲ ਸਾਫ਼ ਹੈ, ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਆਉਂਦੇ 72 ਘੰਟੇ ਵੀ ਵੱਡੇ ਪੱਧਰ 'ਤੇ ਕੋਈ ਮੌਸਮ ਦੇ ਵਿੱਚ ਤਬਦੀਲੀ ਸੰਭਵ ਨਹੀਂ ਹੈ। ਮੌਸਮ ਸਾਫ਼ ਰਹਿਣ ਦੇ ਆਸਾਰ ਨੇ, ਗਰਮ ਖੁਸ਼ਕ ਹਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ। ਅਤੇ ਮੌਨਸੂਨ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਜੀ, ਬੀਤੇ 3-4 ਦਿਨ ਪਹਿਲਾਂ ਮੌਨਸੂਨ ਨੇ IMD ਯਾਨੀ ਕਿ ਭਾਰਤੀ ਮੌਸਮ ਵਿਭਾਗ ਨੇ ਇਹ ਐਲਾਨ ਕਰਤਾ ਸੀ ਕਿ ਰਾਜਸਥਾਨ ਦੇ ਪੱਛਮੀ ਭਾਗਾਂ ਤੋਂ ਜਿਹੜੀਆਂ ਮੌਨਸੂਨ ਦੀਆਂ ਵਾਪਸੀਆਂ ਕਰ ਚੁੱਕੀਆਂ ਨੇ ਮੌਨਸੂਨ ਦੀਆਂ ਪੌਣਾਂ, ਖਾਸ ਕਰ ਫਾਜ਼ਿਲਕਾ ਹੋ ਗਿਆ, ਇੱਧਰ ਪੰਜਾਬ ਦੇ ਆਪਾਂ ਗੱਲ ਕਰੀਏ ਤੇ ਬਾਰਡਰ ਏਰੀਏ ਦੇ ਵਿੱਚੋਂ, ਅਤੇ ਰਾਜਸਥਾਨ ਦੀ ਗੱਲ ਕਰਦੇ ਹਾਂ, ਸ਼੍ਰੀ ਗੰਗਾ ਨਗਰ, ਬਾੜਮੇਰ, ਜੈਸਲਮੇਰ, ਇਹਨਾਂ ਖੇਤਰਾਂ ਤੋਂ ਵਾਪਸੀ ਕਰ ਗਈਆਂ ਸੀ ਮੌਨਸੂਨ ਪੌਣਾਂ। ਅਤੇ ਅੱਜ ਸਵੇਰ ਵੇਲੇ ਜਿਹੜਾ ਜਾਂ ਤਾਂ ਕਹਿ ਲਈਏ ਕਿ ਅੱਜ ਦਿਨ ਦੇ ਵਿੱਚ ਪੰਜਾਬ ਦੇ ਵਿੱਚੋਂ ਵੀ ਵਾਪਸੀ ਮੌਨਸੂਨ ਦੀਆਂ ਪੌਣਾਂ ਲਗਭਗ ਅਟਮੋਸਟ ਕਹਿ ਲਈਏ ਆਲਮੋਸਟ 80-85% ਖੇਤਰਾਂ ਦੇ ਵਿੱਚੋਂ ਮੌਨਸੂਨ ਵਾਪਸੀ ਕਰ ਚੁੱਕੀਆਂ ਨੇ ਪੰਜਾਬ ਦੇ ਵਿੱਚੋਂ ਪੌਣਾਂ, ਅਤੇ ਲਗਭਗ ਸਾਰੇ ਪੰਜਾਬ ਦੇ ਵਿੱਚੋਂ ਮੌਨਸੂਨ ਦੀ ਵਾਪਸੀ ਹੋ ਚੁੱਕੀ ਹੈ। ਸੋ ਜਿਹੜੇ ਆਉਂਦੇ 24-36 ਘੰਟੇ ਨੇ, ਦਿੱਲੀ ਹੋ ਗਿਆ, ਹਰਿਆਣਾ ਹੋ ਗਿਆ, ਰਾਜਸਥਾਨ ਦੇ ਉੱਤਰ ਪੂਰਬੀ ਖੇਤਰ ਹੋ ਗਏ, ਯੂਪੀ ਦੇ ਵਿੱਚੋਂ ਵੀ ਹੁਣ ਮੌਨਸੂਨ ਨੇ ਵਾਪਸੀ ਅੱਗੇ ਕਰਨੀ ਹੈ। ਅੱਗੇ ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਵਿੱਚੋਂ ਵੀ 2-3 ਦਿਨਾਂ ਦੇ ਵਿੱਚ ਮੌਨਸੂਨ ਨੇ ਵਾਪਸੀ ਕਰ ਜਾਣੀ ਹੈ। ਪੰਜਾਬ ਦੇ ਵਿੱਚੋਂ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਲੁਧਿਆਣਾ, ਬਰਨਾਲਾ, ਮਾਨਸਾ, ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਇਹਨਾਂ ਖੇਤਰਾਂ ਦੇ ਵਿੱਚ ਮੌਨਸੂਨ ਨੇ ਵਾਪਸੀ ਕਰ ਲਈ ਹੈ। ਸੋ ਆਉਂਦੇ 3 ਦਿਨ ਮੌਸਮ ਸਾਫ਼ ਹੈ ਜੀ। ਹਾਲਾਂਕਿ ਇੱਕ ਸਿਸਟਮ ਜ਼ਰੂਰ ਲੱਗਣ ਜਾ ਰਿਹਾ ਆਉਂਦੇ 5-7 ਦਿਨਾਂ ਦੇ ਵਿੱਚ, ਅਤੇ ਉਹਦੀ ਅਪਡੇਟ ਤੁਹਾਨੂੰ ਅਸੀਂ ਲਾਈਵ ਆ ਕੇ ਦਿਆਂਗੇ ਆਉਂਦੇ ਦਿਨਾਂ ਦੇ ਵਿੱਚ। ਅਤੇ ਮੀਂਹ ਵਾਲੇ ਸਪੈਲ ਇੱਕ ਵਾਰ ਫਿਰ ਤੋਂ ਤਗੜੇ ਲੱਗ ਸਕਦੇ ਨੇ ਆਉਂਦੇ, ਮਤਲਬ ਕਿ ਸਤੰਬਰ ਦੇ ਅਖੀਰ ਦੇ ਵਿੱਚ ਜਾਂ ਅਕਤੂਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਤਗੜਾ ਸਿਸਟਮ ਆਉਂਦਾ ਜਾਪ ਰਿਹਾ, ਉਹਦੀ ਅਪਡੇਟ ਤੁਹਾਨੂੰ ਲਾਈਵ ਦਿੱਤੀ ਜਾਵੇਗੀ। ਉਸ ਤੋਂ ਪਹਿਲਾਂ ਵੱਡੇ ਮੀਂਹ ਦੇ ਆਸਾਰ ਫਿਲਹਾਲ ਅਗਲੇ 4-5 ਦਿਨਾਂ ਤੱਕ ਨਹੀਂ ਹੈ। ਅਤੇ ਦਰਿਆਵਾਂ ਵਾਲੇ ਪੱਖ ਤੋਂ ਵੀ ਰਾਹਤ ਹੈ। ਸਤਲੁਜ ਤੇ ਬਿਆਸ ਆ ਜਿਹੜੇ, ਉਹ ਹੁਣ ਊਨੇ ਹੋਣੇ ਸ਼ੁਰੂ ਹੋ ਚੁੱਕੇ ਨੇ, ਡੈਮ ਹੌਲੀ ਹੌਲੀ ਘੱਟ ਰਹੇ ਨੇ ਅਤੇ ਪਾਣੀ ਦਾ ਲੈਵਲ ਉੱਥੇ ਘੱਟ ਰਿਹਾ, ਅਤੇ ਦਰਿਆ ਜਿਹੜੇ ਚੱਲ ਰਹੇ ਨੇ ਸਤਲੁਜ ਤੇ ਬਿਆਸ, ਇਹਨਾਂ ਦੇ ਵਿੱਚ ਵੀ ਪਾਣੀ ਦਾ ਫਲੋ ਅੱਗੇ ਅੱਗੇ ਹੁਣ ਘੱਟਦਾ ਜਾਏਗਾ ਅਤੇ ਰਾਹਤ ਹੈ ਜਿਹੜੀ ਹੜ੍ਹਾਂ ਤੋਂ ਵੀ ਆਪਾਂ ਨੂੰ ਮਿਲੇਗੀ। ਅਤੇ ਅੱਗੇ ਜੇਕਰ ਆਪਾਂ ਦੇਖਦੇ ਹਾਂ ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਜੋ ਜਾਰੀ ਕੀਤੀ ਗਈ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਜੀ।
ਜੋ ਤਾਜ਼ਾ ਰਿਪੋਰਟ ਅੱਜ ਜਾਰੀ ਕੀਤੀ ਗਈ ਹੈ ਜੀ ਮੌਸਮ ਵਿਭਾਗ ਵੱਲੋਂ 28 ਸਤੰਬਰ ਦੀ ਆਪਾਂ ਗੱਲ ਕਰੀਏ ਤੇ 23, 24, 25, 26, 27, 28, 29 ਤਰੀਕ ਤੱਕ ਜਾਂ 28 ਤਰੀਕ ਤੱਕ ਮੌਸਮ ਸਾਫ਼ ਰਹਿਣ ਦੇ ਆਸਾਰ ਨੇ ਤੇ ਵੱਡੇ ਪੱਧਰ 'ਤੇ ਤਬਦੀਲੀ ਫਿਲਹਾਲ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਤੇ ਜਿਹੜਾ ਸਿਸਟਮ ਆ ਰਿਹਾ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਲਾਈਵ ਆ ਕੇ ਤੁਹਾਨੂੰ ਜ਼ਿਲ੍ਹਾ ਵਾਰ ਅੰਕੜੇ ਦੱਸਾਂਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਉਮੀਦ ਆ ਵੱਡੇ ਮੀਂਹ ਦੀ ਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਘੱਟ ਮੀਂਹ ਨਾਲ ਕੰਮ ਸਰ ਸਕਦਾ ਜੀ। ਸ਼ੁਕਰੀਆ, ਧੰਨਵਾਦ।